ਹੁਣ ਦੱਸੋ ਕੌਣ ਆ ਗਦਾਰ? ਸਿੱਧੂ ਮੂਸੇਵਾਲੇ ਦਾ ਪਿਓ ਹੁਣ ਗਦਾਰ ਆ, ਬਲਕੌਰ ਸਿੰਘ। ਹੁਣ ਸਿੱਧੂ ਮੂਸੇਵਾਲੇ ਦਾ ਪਿਓ ਬਲਕੌਰ ਸਿੰਘ ਸਿੱਧੂ। ਹੁਣ ਦੱਸੋ ਗਦਾਰ ਕੌਣ ਆ? ਆਹ ਨਾਲੇ ਗਾਣਾ ਸੁਣ ਲਓ ਮੂਸੇਵਾਲੇ ਦਾ। ਮੂਸੇਵਾਲੇ ਨੇ ਕਿਹਦੀ ਮਦਦ ਕਰੀ ਸੀਗੀ? ਦੀਪ ਸਿੱਧੂ ਦੀ ਮਦਦ ਕਰੀ ਸੀ ਤੇ ਸਿਮਰਨਜੀਤ ਮਾਨ ਦੀ ਮਦਦ ਕਰੀ ਸੀ। ਹੁਣ ਬਲਕੌਰ ਸਿੰਘ ਗਦਾਰ ਹੋ ਗਿਆ। ਕਮੈਂਟ ਕਰਕੇ ਦੱਸੋ ਗੱਲ ਸਹੀ ਆ ਕਿ ਗਲਤ ਆ। ਹੁਣ ਸੁਖਪਾਲ ਖਹਿਰੇ ਦੀ ਮਦਦ ਕਰ ਰਿਹਾ ਗਾ, ਹੁਣ ਗਦਾਰ ਹੀ ਹੋ ਗਿਆ ਜਿਹੜਾ ਸਿਮਰਨਜੀਤ ਮਾਨ ਨੂੰ ਹਰਾਉਣ ਦੇ ਵਿੱਚ ਤੁਰਿਆ ਫਿਰਦਾ ਗਾ। ਸਿਮਰਨਜੀਤ ਮਾਨ ਨੂੰ ਹੁਣ ਹਰਾਉਣ ਦੇ ਵਿੱਚ ਹੋ ਗਿਆ ਬਲਕੌਰ ਸਿੰਘ ਮੂਸੇ ਵਾਲੇ ਦਾ ਪਿਓ। ਹੁਣ ਇਹ ਗਦਾਰ ਆ ਮੇਰੇ ਹਿਸਾਬ ਨਾਲ ਤਾਂ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਡੀ ਕੀ ਰਾਏ ਆ। ਸੁਖਪਾਲ ਖਹਿਰੇ ਦੀ ਫੁੱਲ ਸਪੋਰਟ ਕਰੀ ਜਾਂਦਾ ਗਾ, ਰੈਲੀਆਂ ਕਰੀ ਜਾਂਦਾ ਗਾ, ਸੰਬੋਧਨ ਕਰੀ ਜਾਂਦਾ ਜਾ ਕੇ ਸਟੇਜਾਂ ਤੋਂ, ਸੁਖਪਾਲ ਖਹਿਰੇ ਨੂੰ ਜਿਤਾਓ, ਸੁਖਪਾਲ ਖਹਿਰੇ ਨੂੰ ਜਿਤਾਓ। ਮੇਰੇ ਹਿਸਾਬ ਨਾਲ ਤਾਂ ਹੁਣ ਮੂਸੇਵਾਲੇ ਦਾ ਪਿਓ ਗਦਾਰ ਆ। ਮੂਸੇਵਾਲੇ ਨੇ ਗਾਣਾ ਗਾਇਆ ਸੀਗਾ, ਇਹਨਾਂ ਨੇ ਸਿਮਰਨਜੀਤ ਮਾਨ ਨੂੰ ਹਰਾਇਆ। ਹੁਣ ਇਹ ਸਿਮਰਨਜੀਤ ਮਾਨ ਨੂੰ ਹਰਾਉਣ ਦਾ ਕਰਕੇ ਬਲਕੌਰ ਸਿੰਘ ਦਾ ਪੂਰਾ ਜ਼ੋਰ ਲੱਗਿਆ ਪਿਆ ਅੱਡੀ ਚੋਟੀ ਦਾ। ਜੇ ਹੁਣ ਸਿਮਰਨਜੀਤ ਮਾਨ ਹਾਰਦਾ ਤਾਂ ਗਦਾਰ ਕੌਣ ਆ? ਜੇ ਖਾਲਸਾ ਪੰਥ ਨੂੰ ਤੁਸੀਂ ਹਰਾਉਣ 'ਤੇ ਤੁਰੇ ਹੋਏ ਹੋ, ਤੁਹਾਡੇ ਤੋਂ ਵੱਡਾ ਗਦਾਰ ਤਾਂ ਕੋਈ ਹੋ ਹੀ ਨਹੀਂ ਸਕਦਾ ਗਾ। ਬਲਕੌਰ ਸਿੰਘ ਆ ਗਦਾਰ। ਹੁਣ ਸਿਮਰਨਜੀਤ ਜੇ ਮਾਨ ਹਾਰਦਾ ਗਾ ਤਾਂ ਗਦਾਰ ਕੌਣ ਵੱਜੂਗਾ? ਮੂਸੇਵਾਲੇ ਦਾ ਪਿਓ। ਤੁਹਾਡੀ ਕੀ ਰਾਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।